ਇੱਕ ਵਾਰ ਫੇਰ ਮੋਹਨ ਗਿੱਲ ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦਾ ਹੈ। ਪਿਛਲੇ ਹਫਤੇ ਤੁਸੀਂ ਸਾਰੇ ਜਾਣਦੇ ਹੋ ਅਲਬੇਲ ਬਰਾੜ ਜੀ ਹੋਰਾਂ ਨਾਲ ਆਪਾਂ ਗੱਲਬਾਤ ਕਰ ਰਹੇ ਸੀਗੇ। ਅੱਜ ਉਸੇ ਲੜੀ ਨੂੰ ਹੋਰ ਅੱਗੇ ਤੋਰਦੇ ਹਾਂ। ਸਭ ਤੋਂ ਪਹਿਲਾਂ ਆ ਜਾਓ ਆਪਾਂ ਅਲਬੇਲ ਬਰਾੜ ਜੀ ਨੂੰ ਜੀ ਆਇਆਂ ਕਹਿੰਦੇ ਹਾਂ। ਅਲਬੇਲ ਜੀ, ਇੱਕ ਵਾਰ ਫੇਰ ਜੀ ਆਇਆਂ ਨੂੰ, ਔਰ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਮਾਂ ਦੇ ਰਹੇ ਹੋ ਦੂਜੀ ਵਾਰ।
ਗਿੱਲ ਸਾਹਿਬ, ਬਹੁਤ ਬਹੁਤ ਧੰਨਵਾਦ ਚੈਨਲ ਦਾ, ਆਪ ਜੀ ਦਾ ਔਰ ਖਾਸ ਕਰ ਸਰੋਤਿਆਂ ਦਾ, ਜਿਨ੍ਹਾਂ ਨੇ ਮੈਨੂੰ ਇੱਕ ਗੀਤਕਾਰ ਦੀ ਪਹਿਚਾਣ ਦਿੱਤੀ। ਸਭ ਦਾ ਤਹਿ ਦਿਲੋਂ ਸ਼ੁਕਰੀਆ ਜੀ।
ਆਪਾਂ ਪਹਿਲੇ ਪਾਰਟ ਦੇ ਵਿੱਚ ਅਲਬੇਲ ਬਰਾੜ ਇੱਕ ਆਮ ਪਰਿਵਾਰ, ਸਾਦੇ ਪਰਿਵਾਰ 'ਚ, ਸਾਦੇ ਕਿਸਾਨੀ ਪਰਿਵਾਰ ਦੇ ਵਿੱਚ ਪੈਦਾ ਹੋਇਆ ਤੇ ਉੱਥੋਂ ਗੀਤਕਾਰ ਕਿਵੇਂ ਬਣਿਆ, ਕਿਸ ਤਰ੍ਹਾਂ ਉਹਦਾ ਨਾਮ ਬਣਿਆ ਤੇ ਕਿਸ ਤਰ੍ਹਾਂ ਦੀ ਗੀਤਕਾਰੀ ਉਹ ਕਰਦਾ, ਉਹ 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 ਗੱਲਾਂ ਬਾਤਾਂ ਵਾਹਵਾ ਕਰੀਆਂ। ਇਹਦੇ ਵਿੱਚੋਂ ਜਿਹੜੀ ਵੱਡੀ ਗੱਲ ਉੱਭਰ ਕੇ ਇਹ ਆਈ ਆ ਵੀ ਤੁਹਾਡਾ ਤੇ ਮਾਣਕ ਸਾਹਿਬ ਦਾ ਰਿਸ਼ਤਾ, ਤੁਹਾਡੇ ਜਦੋਂ ਪਹਿਲੇ ਦੋ ਗੀਤ ਉਹਨਾਂ ਨੇ ਗਾਏ ਨੇ, ਇੱਕ ਤਰ੍ਹਾਂ ਨਾਲ ਤੁਹਾਡੀ ਨਾਲੇ ਤਾਂ ਗੀਤਕਾਰੀ ਦੀ ਉਹਨਾਂ ਦੀ ਗਾਇਕੀ ਦੀ ਟਿਊਨਿੰਗ ਹੋ ਗਈ ਆਪਸ ਵਿੱਚ ਹੀ, ਤੇ ਦੂਸਰੀ ਗੱਲ ਤੁਹਾਨੂੰ ਉਹਨਾਂ ਦਾ ਜਿਹੜਾ ਥਾਪੜਾ ਮਿਲਿਆ ਉਹਦੇ ਨਾਲ ਨਾਲ ਫਿਰ ਤੁਸੀਂ ਉਹਨਾਂ ਦੇ ਨਾਲ ਇੱਕ ਮਿੱਤਰਤਾ ਵਾਲਾ ਪਰਿਵਾਰਕ ਸੰਬੰਧ ਤੁਹਾਡੇ ਪੈਦਾ ਹੋ ਗਏ।
ਹਾਂਜੀ, ਸੌ ਪਰਸੈਂਟ।
ਥੋੜ੍ਹਾ ਜਿਹਾ ਮਾਣਕ ਸਾਹਿਬ ਬਾਰੇ ਦੱਸੋ ਵੀ ਕੈਸੀ ਸ਼ਖਸੀਅਤ ਸੀਗੇ ਉਹ?
ਜਿੱਥੋਂ ਤੱਕ ਸਰੋਤਿਆਂ ਨੇ ਮਾਣਕ ਸਾਹਿਬ ਨੂੰ ਸਟੇਜ ਤੇ ਦੇਖਿਆ ਜੀ, ਚੜ੍ਹਦੀ ਕਲਾ 'ਚ ਰਹਿਣਾ ਤੇ ਨੱਚੂ ਨੱਚੂ ਕਰਨਾ, ਟੱਪੂ ਟੱਪੂ ਕਰਕੇ ਉੱਡਦੇ ਰਹਿਣਾ ਔਰ ਜੁਰਤ ਨਾਲ ਗੱਲ ਕਹਿਣੀ, ਜੁਰਤ ਨਾਲ ਗਾਉਣਾ, ਹਾਈ ਪਿਚ ਤੇ ਗਾਉਣਾ, ਸੱਚੀਆਂ ਗੱਲਾਂ ਕਰਨੀਆਂ, ਵਾਕਈ ਮਾਣਕ ਸਾਹਿਬ ਦਾ ਇਹ ਇਹ ਸੁਭਾਅ ਸੀਗਾ।
ਹੂੰ ਹੂੰ ਹੂੰ
ਜੇ ਉਸ ਤੋਂ ਆਪਾਂ ਹਟ ਕੇ ਗੱਲ ਕਰੀਏ, ਸਟੇਜ ਤੋਂ ਹਟ ਕੇ, ਮਾਣਕ ਸਾਹਿਬ ਜਿੰਨੇ ਵਧੀਆ ਕਲਾਕਾਰ ਸੀ ਨਾ ਗਿੱਲ ਸਾਹਿਬ, ਜਿੱਥੋਂ ਤੱਕ ਮੈਂ ਉਹਨਾਂ ਨੂੰ ਬੜਾ ਡੀਪਲੀ ਦੇਖਿਆ, ਤਾਂ ਓਨੇ ਵਧੀਆ ਉਹ ਇਨਸਾਨ ਵੀ ਸੀਗੇ।
ਇਨਸਾਨ
ਪਰ ਸੀ ਕਿਸ ਨਾਲ?
ਹੂੰ
ਜਿਹੜਾ ਇਨਸਾਨ ਵਧੀਆ ਹੁੰਦਾ ਸੀ। ਮਾਣਕ ਸਾਹਿਬ ਦੇ ਆਮ ਗੀਤਾਂ ਸੁਣੀ ਸੁਣਿਆ ਹੋਣਾ ਤੁਸੀਂ ਵੀ ਕੌਲੀ ਚੱਟ ਬੰਦੇ ਤੇ ਭਰੋਸਾ ਕਰੇ ਨਾ, ਠੀਕ ਹੈ, ਜਾਂ ਯਾਰ ਮਾਰ ਕਰੇ ਨਾ, ਹਨਾ, ਇਦਾਂ ਦੇ ਬੰਦਿਆਂ ਤੋਂ ਥੋੜ੍ਹੀ ਜਿਹੀ ਉਹ ਹੇਟ ਕਰਦੇ ਸੀ, ਠੀਕ ਹੈ ਨਾ।
ਹੂੰ
ਬੰਦੇ ਐ ਜੇ ਕਰੈਕਟਰ ਵੀ ਜਿੱਥੋਂ ਕਿ ਮੈਂ ਉਹਨਾਂ ਨੂੰ ਦੇਖਿਆ, ਮਤਲਬ ਬਹੁਤ ਵਧੀਆ ਸੀ, ਯਾਰ ਦੇ ਨਾਲ ਖੜਨ ਵਾਲੇ ਬੰਦੇ ਸੀਗੇ ਤੇ ਖਾਣ ਪੀਣ ਰਹਿਣ ਸਹਿਣ ਦੇ ਵਿੱਚ ਜਦੋਂ ਮੇਰੇ ਕੋਲੇ ਉਹਨਾਂ ਨੇ ਆਉਣਾ ਤਾਂ ਉਹਨਾਂ ਨੇ ਜ਼ਿਆਦਾ ਸਾਦਾ ਪਾਣੀ ਝਲਕਣਾ ਵੀ ਯਾਰ ਜੇ ਕਿਤੇ ਮੂੰਗੀ ਦੀ ਦਾਲ ਬਣਦੀ ਹਾਰੇ ਦੀ, ਠੀਕ ਹੈ ਨਾ, ਜੇ ਚਟਣੀ ਕਿਤੇ ਚਿਬੜਾਂ ਦੀ ਮਿਲ ਜੇ।
ਹੂੰ ਹੂੰ ਹਾਂ, ਅੱਛਾ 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 ਹਾਂ, ਬੜੇ ਐਸ਼ਨ ਈਨ ਮੇਖ ਜਿਹਾ ਨਹੀਂ ਸੀ ਕਰਦੇ, ਸਾਦੀ ਸਿੰਪਲ ਜੀਵਨ ਸੀਗਾ।
ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਾਂ, ਤੁਸੀਂ ਹੈਰਾਨ ਹੀ ਹੋ ਜਾਓਗੇ।
ਹੂੰ
ਇੱਕ ਵਾਰੀ ਮੇਰੇ ਕੋਲੇ ਆ ਗਏ, ਕਹਿੰਦਾ ਜੇ ਪਿਆਜ਼ ਮਿਲ ਜੇ ਤੇ ਅੰਬੀਆਂ ਮਿਲ ਜਾਣ ਤੇ ਸਿਰਕਾ ਮਿਲ ਜੇ, ਮੈਂ ਕੀ ਕਰਨਾ?
ਅੱਛਾ। ਹਾਂ ਹਾਂ
ਕਹਿੰਦਾ ਆਪਾਂ ਅਚਾਰ ਪਾਉਣੇ ਆ। ਮੈਂ ਕਿਹਾ ਬਾਈ ਅਚਾਰ ਤੁਸੀਂ ਪਾਓਗੇ, ਅਚਾਰ ਆਪਾਂ ਘਰ ਦਾ ਪਿਆ ਵਾਧੂ ਹੈ, ਪਿੰਡ ਪਿਆ, ਇੱਥੇ ਪਿਆ।
ਹਾਂ ਹਾਂ ਹੂੰ
ਮੇਰੀ ਮੈਡਮ ਪਾ ਦੂਗੀ, ਠੀਕ ਹੈ ਨਾ ਜੀ, ਉਹ ਬਾਜ਼ਾਰ ਚੋਂ ਲੈ ਲੈਂਦੇ ਆ। ਕਹਿੰਦਾ ਨਹੀਂ ਯਾਰ, ਮੈਂ ਤੈਨੂੰ ਉਹ ਅਚਾਰ ਖਵਾਉਣਾ ਅਲਬੇਲ, ਤੂੰ ਇਹ ਨਾ ਸੋਚੀ ਇਕੱਲਾ ਮਾਣਕ ਕਲੀਆਂ ਗਾਉਣ ਵਾਲਾ ਹੈ।
ਅੱਛਾ।
ਤੂੰ ਮਾਣਕ ਦਾ ਅਚਾਰ ਤਾਂ ਖਾ ਕੇ ਦੇਖੀ।
ਕੀ ਬਾਤ ਹੈ।
ਔਰ ਕੀ ਹੋਇਆ ਜੀ, ਚੀਜ਼ਾਂ ਅਵੇਲੇਬਲ ਕਰ ਲਈਆਂ ਸੀ, ਮੰਗਾ ਲਈਆਂ, ਪਰ ਮੈਨੂੰ ਲੱਗ ਰਿਹਾ ਸੀ ਵੀ ਨਹੀਂ।
ਹਾਂ।
ਤੇ ਮੈਂ ਕਿਹਾ ਫਿਰ ਮੈਂ ਨਾ ਨਾ, ਕਹਿੰਦਾ ਮੈਂ ਹੀ ਕੱਟੂੰਗਾ।
ਹਾਂ।
ਚਾਕੂ ਲੈ ਲਿਆ, ਅੰਬੀਆਂ ਲੈ ਲਈਆਂ, ਕੱਟ ਕੇ ਅਚਾਰ ਬਣਾਇਆ। ਔਰ ਯਕੀਨ ਮੰਨੋਗੇ, ਅਸੀਂ ਉਹ ਦੋ ਘੰਟਿਆਂ ਬਾਅਦ ਜਦੋਂ ਖਾਧਾ ਜੀ, ਸਾਡੇ ਤਾਂ ਮੂੰਹੋਂ ਨਾ ਲਵੇ।
ਅੱਛਾ।
ਮੈਂ ਫਿਰ ਮਾਣਕ ਸਾਹਿਬ ਨੇ ਇੱਕ ਹੋਰ ਸਵਾਲ ਵੀ ਕੀਤਾ, ਮਾਣਕ ਸਾਹਿਬ, ਮੈਂ ਕਿਹਾ ਇਦਾਂ ਚੀਜ਼ਾਂ ਖਾ ਕੇ ਤੇ ਤੁਹਾਡਾ ਗਾਉਣਾ ਕਰਨਾ।
ਆਮ ਤੌਰ ਤੇ ਕਹਿੰਦੇ ਆ ਵੀ ਜਿਹੜਾ ਗਾਇਕ ਉਹ ਅਚਾਰ ਵਗੈਰਾ ਨਹੀਂ ਖਾਂਦਾ।
ਹਾਂ, ਸਿਰਕਾ ਆਪਾਂ ਐਟ ਏ ਟਾਈਮ ਖਾ ਰਹੇ ਹਾਂ ਨਾ, ਅੰਬੀਆਂ ਖੱਟੀਆਂ। ਕਹਿੰਦਾ ਖਾ ਤਾਂ ਸਹੀ। ਜਦੋਂ ਮੈਂ ਖਾਧਾ ਤੇ ਖਾਣ ਤੋਂ ਬਾਅਦ ਵੀ ਮੈਂ ਫਿਰ ਸਵਾਲ ਕੀਤਾ ਵੀ ਹੈ ਤਾਂ ਫਿਰ ਵੀ। ਉਹ ਕਹਿੰਦਾ ਵੀ ਮੇਰਾ ਗਲਾ ਇਹਨਾਂ ਗਲਾ ਗੱਲਾਂ ਤੋਂ ਬਹੁਤ ਦੂਰ ਚਲਿਆ ਗਿਆ, ਵੀ ਮੇਰਾ ਰਿਆਜ਼ ਇੰਨਾ ਕੀ ਹੈ, ਇਹ ਮੇਰੇ ਗਲੇ ਤੱਕ ਕੇ ਮੇਰੇ ਪੇਟ ਚਲੇ ਜਾਂਦੇ, ਮੇਰੇ ਗਲੇ ਤੇ ਕੋਈ ਅਸਰ ਨਹੀਂ ਕਰਦੀਆਂ।
ਅੱਛਾ।
ਐਦਾਂ ਦੀ ਮਾਣਕ ਸਾਹਿਬ ਦੀ ਸ਼ਖਸੀਅਤ ਸੀ। ਔਰ ਯਕੀਨ ਮੰਨੋਗੇ, ਉਹਨਾਂ ਨੇ ਜਦੋਂ ਸੌਣਾ ਖੜਨਾ ਪਰਿਵਾਰ ਦੇ ਵਿੱਚ, ਜਿੱਦਾਂ ਦਾ ਮਰਜ਼ੀ ਬੈੱਡ ਮਿਲ ਗਿਆ, ਜਿੱਦਾਂ ਦਾ ਮਰਜ਼ੀ ਨੂੰ ਸਿਰਹਾਣਾ ਮਿਲ ਗਿਆ, ਮੈਂ ਨਹੀਂ ਵੀ ਕੋਈ ਬਾਹਲਾ ਮੈਨੂੰ ਐ ਹੋਣਾ ਚਾਹੀਦਾ, ਬਸ ਆਪਦਾ ਆਰਾਮ ਨਾਲ ਥੋੜ੍ਹੀ ਜਿਹੀ ਕੰਫਰਟੇਬਲ ਤਾਂ ਹੋਵੇ, ਉਹਦੇ ਵਿੱਚ ਕੋਈ ਉਹਨਾਂ ਨੂੰ ਡਿਸਟਰਬੈਂਸ ਨਾ ਹੋਵੇ, ਇਦਾਂ ਦੀ ਗੱਲਾਂ ਜ਼ਰੂਰ ਧਿਆਨ 'ਚ ਰੱਖਦੇ ਸੀਗੇ।
ਜਾਣੀ ਦੀ ਕੋਈ ਫਾਈਵ ਸਟਾਰ ਟ੍ਰੀਟਮੈਂਟ?
ਮੈਂ ਕਿਹਾ ਜੀ ਬਿਲਕੁਲ ਨਹੀਂ। ਮੇਰੇ ਨਾਲ ਮਾਣਕ ਸਾਹਿਬ ਜੀ, ਮੈਂ ਕਈ ਵਾਰੀ ਸੋਚਦਾ ਸੀ ਵੀ ਉਹ ਮੇਰੇ ਨਾਲੋਂ ਵੀ ਸਾਦੇ ਸੀਗੇ ਤੇ ਵਧੀਆ ਲਾਈਫ ਤੇ ਖਾਣਾ ਪੀਣਾ ਲਾਈਫ ਦੇ ਵਿੱਚ ਵਧੀਆ ਉਹਨਾਂ ਦਾ, ਔਰ ਗੱਲਾਂ ਬਾਤਾਂ ਬੜੀਆਂ ਸਾਦੀਆਂ, ਪਰਿਵਾਰ ਦੀਆਂ ਗੱਲਾਂ ਕਰਨੀਆਂ, ਔਰ ਉਹ ਜੋ ਗੱਲ ਕਰਦੇ ਸੀ, ਪੋਜ਼ਿਟਿਵ ਪੁਆਇੰਟ ਉਹਨਾਂ ਦਾ ਮੇਰੇ ਕੋਲ ਰਹਿਣ ਦਾ ਇੱਕ ਹੋਰ ਵੀ ਸੀਗਾ ਜੀ, ਉਹਨਾਂ ਦੇ ਹਰ ਗੱਲ ਦੇ ਵਿੱਚ ਕੋਈ ਨਾ ਕੋਈ ਮੈਨੂੰ ਗੀਤ ਦਾ ਆਈਡੀਆ ਮਿਲਦਾ ਸੀਗਾ। ਤੇ ਮੈਨੂੰ ਮਾਣਕ ਸਾਹਿਬ ਨੂੰ ਬਹੁਤ ਨੇੜੇ ਹੋ ਕੇ ਰੀਡ ਕਰਨ ਦਾ ਸਮਾਂ ਮਿਲਿਆ, ਤੇ ਜਿਸ ਕਰਕੇ ਮੈਂ ਉਹਨਾਂ ਮੁਤਾਬਕ ਗੀਤ ਲਿਖਦਾ ਰਿਹਾ, ਔਰ ਉਹਨਾਂ ਦੀ ਗੱਲਾਂ 'ਚ ਇੰਨੀਆਂ ਸੱਚਾਈਆਂ ਸੀ ਜੋ ਮੇਰੇ ਗੀਤਾਂ 'ਚ ਸ਼ਾਮਲ ਹੋ ਕੇ ਸਰੋਤਾ ਤੱਕ ਪਹੁੰਚੀਆਂ ਔਰ ਸਰੋਤੇ ਨੇ ਬੜਾ ਪ੍ਰਵਾਨ ਕੀਤਾ ਜੀ।
ਸ਼ਾਮਲ ਕਦੇ ਇਸ ਤਰ੍ਹਾਂ ਦੀ ਗੱਲ ਵੀ ਹੋਈ ਵੀ ਤੁਸੀਂ ਮਾਣਕ ਸਾਹਿਬ ਕੋਲ ਗਏ, ਉਹ ਅੰਦਰੋਂ ਭਰੇ ਪੀਤੇ ਬੈਠੇ ਹੋਣ, ਉਹ ਕਹਿਣਾ ਵੀ ਅਲਬੇਲ ਯਾਰ ਤੂੰ ਆਹ ਨਾ ਦੋ ਤਿੰਨ ਆਈਡੀਏ ਮੇਰੇ ਕੋਲ ਨੇ, ਇੱਕ ਇੱਕ ਇਸ ਤਰ੍ਹਾਂ ਦੀ ਚੀਜ਼, ਇੱਕ ਇਸ ਤਰ੍ਹਾਂ ਦੀ ਚੀਜ਼, ਇੱਕ ਇਸ ਤਰ੍ਹਾਂ ਦੀ ਚੀਜ਼, ਵੀ ਤੂੰ ਆਹ ਲਿਖ। ਉਹ ਉਹ ਇਸ ਤਰ੍ਹਾਂ ਵੀ ਤੁਹਾਨੂੰ ਮਤਲਬ ਦੱਸਦੇ ਸੀਗੇ ਵੀ ਆਹ ਇਸ ਤਰ੍ਹਾਂ ਦੀ ਚੀਜ਼, ਕੋਈ ਲਾਈਨ ਬੋਲ ਦੇਣੀ?
ਹੋਰ ਗੱਲ ਕਰਾਂ ਗਿੱਲ ਸਾਹਿਬ, ਜਿੰਨੇ ਤੁਸੀਂ ਮੈਨੂੰ ਸਵਾਲ ਕਰ ਰਹੇ ਹੋ, ਐਂ ਲੱਗਦਾ ਜਿਸ ਤਰ੍ਹਾਂ ਤੁਸੀਂ ਵੀ ਕੋਈ ਅੰਤਰਜਾਮੀ ਹੋ।
ਅੱਛਾ।
ਇਹਦਾ ਕਾਰਨ ਦੱਸਦਾ ਮੈਂ, ਕਿਉਂਕਿ ਇਹ ਗੱਲਾਂ ਬਿਲਕੁਲ ਸਹੀ ਨੇ। ਮੈਂ ਮਾਣਕ ਸਾਹਿਬ ਕੋਲ ਇੱਕ ਵਾਰੀ ਗਿਆ, ਮੈਨੂੰ ਕਹਿੰਦਾ ਜਿਹੜੀ ਇਹ ਲੇਡੀਜ਼ ਕਲਾਕਾਰ ਨਾ, ਜਿਵੇਂ ਉਹਨਾਂ ਦਾ ਗੱਲ ਹਿਸਾਬ ਕਿਤਾਬ ਸੀ ਨਾ, ਮਿੱਠੀ ਜੀ ਚੁਸਕੀ ਲੈ ਕੇ ਗਾਲ ਕੱਢਣ ਦੀ ਵੀ ਹਨਾ, ਤੇ ਸੀ ਉਹ ਮਤਲਬ ਉਹ 'ਚ ਕੋਈ ਗਲਤ ਭਾਵਨਾ ਨਹੀਂ ਹੁੰਦੀ ਸੀ,
ਮਤਲਬ ਸਾਦਾ
ਸਾਦਾ ਪਰ ਤਖੱਲਸ ਸੀ ਉਹਨਾਂ ਦਾ। ਕਹਿੰਦਾ ਯਾਰ ਇਹਨੂੰ ਕਹਿ ਵੀ ਅਸੀਂ ਤੇਰੇ ਵੱਲ ਨਹੀਂ ਝਾਕਦੇ।
ਅੱਛਾ।
ਹੁਣ ਮੈਂ ਤਾਂ ਸਮਝ ਗਿਆ।
ਹੂੰ।
ਕਹਿੰਦੇ ਗੂੰਗਾ ਗੁੜ ਖਾ ਲੈਂਦਾ ਨਾ, ਤਾਂ ਉਹਦੀ ਮਾਂ ਸਮਝ ਜਾਂਦੀ ਹੈ ਜਦੋਂ ਬਗਲ ਮਾਰਦਾ ਨਾ ਇਦਾਂ ਵੀ ਬਾਗੋ ਬਾਗ ਖੁਸ਼ ਹੋ ਗਿਆ।
ਹੂੰ, ਗੁੰਗੇ ਦੀਆਂ ਰਮਜ਼ਾਂ ਮਾਂ ਜਾਣਾ।
ਹਾਂ, ਫਿਰ ਉਹੀ ਗੀਤ ਮੈਂ ਗਿੱਲ ਸਾਹਿਬ ਲਿਖਿਆ, ਮਣਾ ਮੋਹੀ ਰੂਪ ਦਾ ਗਮਾਨ ਕਰਦੀ ਨੀ ਤੈਨੂੰ ਤੱਕਣਾ ਵੀ ਨਹੀਂ, ਕਿੱਡੀ ਕੁ ਤੂੰ ਸੋਹਣੀ ਐਡਾ ਸਾਨ ਕਰਦੀ ਨੀ ਤੈਨੂੰ ਤੱਕਣਾ ਵੀ ਨਹੀਂ।
ਹਾਂ, ਕਿਆ ਬਾਤ ਹੈ।
ਔਰ ਜਦੋਂ ਯਕੀਨ ਮੰਨੋਗੇ ਐਦਾਂ ਦਾ ਗੀਤ ਉਹਨੇ ਗੱਲ ਮੇਰੇ ਕੀਤੀ, ਘਰ ਘਰ ਬੈਠੇ ਬੈਠੇ ਮੈਂ ਗੀਤ ਲਿਖਤਾ ਲਿਖਤਾ ਮਾਣਕ ਸਾਹਿਬ ਨੂੰ ਮੈਂ ਫੜਾਇਆ ਤੇ ਮਾਣਕ ਸਾਹਿਬ ਨੇ ਕੁਝ ਕੁ ਦਿਨਾਂ ਬਾਅਦ ਉਹ ਅਖਾੜੇ 'ਚ ਗਾਇਆ।
ਹਾਂ, ਹੂੰ ਹਾਂ ਹਾਂ
ਤਾਂ ਰਿਕਾਰਡਿੰਗ ਤੋਂ ਪਹਿਲਾਂ ਅਖਾੜੇ ਵਾਲਾ ਗੀਤ ਲੋਕਾਂ ਦੀ ਜ਼ੁਬਾਨ ਤੇ ਛਾ ਚੁੱਕਿਆ ਸੀ।
ਹਾਂ। ਮਤਲਬ ਜਿਹੜਾ ਅਖਾੜੇ 'ਚ ਪ੍ਰਵਾਨ ਹੋ ਜਾਂਦਾ ਸੀ ਆਟੋਮੈਟਿਕਲੀ ਫਿਰ ਰਿਕਾਰਡ ਬਾਅਦ ਦੇ ਵਿੱਚ।
ਕੋ ਮਾਣਕ ਸਾਹਿਬ 'ਚ ਇੱਕ ਮੈਂ ਬੜੀ ਚੀਜ਼ ਦੇਖੀ, ਉਹਨੇ ਗੀਤ ਪੜ੍ਹਨਾ ਤੇ ਨਾਲ ਦੀ ਨਾਲ ਹਲਕਾ ਜਿਹਾ ਗੁਣਗੁਣਾਨ ਕਰਕੇ ਨਾ ਤੇ ਸਿੱਧਾ ਗਾ ਹੀ ਜਾਣਾ, ਕਿਉਂਕਿ ਸੁਰਤਾਲ ਦੇ ਜਿੰਨੇ ਉਹ ਪੱਕੇ ਸੀ।
ਹੂੰ
ਮੈਂ ਕਿਸੇ ਹੋਰ ਦੀ ਗੱਲ ਨਹੀਂ ਕਰਦਾ, ਦੁਨੀਆ ਜਾਣਦੀ ਹੈ।
ਹੂੰ
ਤੇ ਜੇ ਕੋਈ ਹਾਈ ਪਿਚ ਤੇ ਚੱਕਿਆ ਵੀ ਗਿਆ ਉਹਨਾਂ ਤੋਂ ਤੇ ਉਹਨਾਂ ਨਿਭਾ ਦੇਣਾ ਸੀਗਾ।
ਹੂੰ
ਇਸ ਕਰਕੇ ਹਰੇਕ ਗੀਤ ਨਾਲ ਉਹ ਇੰਨਾ ਕੁ ਇਨਸਾਫ ਕਰਦੇ ਸੀ, ਉਹਨਾਂ ਮੂਹਰੇ ਗੀਤ ਛੋਟਾ ਰਹਿ ਜਾਂਦਾ ਸੀ, ਮਾਣਕ ਸਾਹਿਬ ਦਾ ਕੱਦ ਉੱਚਾ ਜਾਂਦਾ।
ਕਦ ਉੱਚਾ, ਬਿਲਕੁਲ ਸੱਚ ਹੈ। ਤੁਸੀਂ ਜਦੋਂ ਗੀਤ ਲਿਖਦੇ ਸੀਗੇ, ਅਮ ਲਿਖਣ ਵੇਲੇ ਤੁਹਾਡੇ ਆਪਦੇ ਮਨ ਦੇ ਵਿੱਚ ਕੋਈ ਉਹਦੀ ਟਿਊਨ ਹੁੰਦੀ ਸੀ, ਜਾਂ ਜਿਵੇਂ ਹੁਣ ਕਈ ਵਾਰ ਤਾਂ ਉਹ ਐਡੇ ਵੈਸੇ ਹੀ ਉਹ ਐਡੇ ਮਤਲਬ ਪਰਮਾਤਮਾ ਦੀ ਉਹਨਾਂ ਦੇ ਦਾਤ ਐਡੀ ਵੱਡੀ ਸੀ, ਉਹ ਆਪ ਹੀ ਤੁਹਾਡੇ ਕੋਲ ਫੜ ਕੇ ਗੀਤ ਮਿੰਟ 'ਚ ਹੀ ਟਿਊਨ ਬਣਾ ਸਕਦੇ ਸੀ। ਕਦੇ ਤੁਸੀਂ ਤੁਹਾਡੇ ਮਨ 'ਚ ਇਹ ਵੀ ਹੁੰਦਾ ਸੀ ਵੀ ਮੈਂ ਮਾਣਕ ਸਾਹਿਬ ਨੂੰ ਇਹ ਦੱਸਾਂ ਵੀ ਮੈਂ ਜਦੋਂ ਲਿਖਿਆ ਮੇਰੇ ਮਨ ਦੇ ਵਿੱਚ ਆਹ ਟਿਊਨ ਸੀ?
ਨਹੀਂ ਤਕਰੀਬਨ ਹੁਣ ਮੈਂ ਇੱਥੇ ਗੱਲ ਕਹਿਣੀ ਸੀ, ਚਲੋ ਉਦੋਂ ਫਿਸਲ ਗਈ ਸੀ, ਹੁਣ ਮੈਂ ਕਲੀਅਰ ਕਰ ਦਿੰਦਾ।
ਹੂੰ ਹੂੰ
ਤਕਰੀਬਨ ਨਾ ਪਰਮਾਤਮਾ ਵੱਲੋਂ ਜਿਸ ਤਰ੍ਹਾਂ ਮੈਂ ਆਪ ਜੀ ਨੂੰ ਬੇਨਤੀ ਪਹਿਲਾਂ ਵੀ ਕੀਤੀ ਸੀ ਵੀ ਮੈਂ ਸ਼ੁਰੂ 'ਚ ਗੁਣਗੁਣਾ ਕਰਦਾ ਰਹਿੰਦਾ ਸੀ ਮਾੜਾ ਮੋਟਾ, ਇਹ ਮੇਰੇ ਅੰਦਰ ਚੱਲਦਾ ਰਹਿੰਦਾ।
ਹੂੰ ਹੂੰ
ਮੈਂ ਚਾਹੇ ਗਾਉਂਦਾ ਨਹੀਂ, ਪਰ ਮੇਰੇ ਹੁਣ ਵੀ ਇਸ ਕਰਕੇ ਮੈਂ ਥੋੜ੍ਹਾ ਜਿਹਾ ਖੁਸ਼ ਵੀ ਰਹਿੰਦਾ।
ਹੂੰ ਹੂੰ
ਜਦੋਂ ਮੈਂ ਕੋਈ ਵੀ ਗੀਤ ਲਿਖਦਾ ਸੀਗਾ ਤੇ ਮੈਨੂੰ ਮਾਣਕ ਸਾਹਿਬ ਪੁੱਛਦੇ ਸੀ, ਅਲਬੇਲ ਕਿਵੇਂ?
ਹੂੰ ਹੂੰ। ਅੱਛਾ, ਉਹ ਕਹਿੰਦੇ ਸੀ।
ਬਿਲਕੁਲ ਜੀ ਬਿਲਕੁਲ।
ਅੱਛਾ। ਹਾਂ
ਜਿਸ ਤਰ੍ਹਾਂ ਮੈਂ ਇਸੇ ਗੀਤ ਦੀ ਗੱਲ ਕਰਾਂ, ਮਣਾ ਮੋਹੀ ਰੂਪ ਦਾ ਗਵਾਨ ਕਰਦੇ ਸੀ।
ਹਾਂ ਹਾਂ
ਮਾਣਕ ਸਾਹਿਬ ਦਾ ਪਹਿਲਾਂ ਜਿਹੜਾ ਗਾਉਣ ਦਾ ਲਹਿਜਾ ਸੀ ਇਸ ਗੀਤ ਨੂੰ, ਉਹ ਥੋੜ੍ਹਾ ਜਿਹਾ ਮਤਲਬ ਜਿਸ ਤਰ੍ਹਾਂ ਵੀਰ ਰਸ ਹੈ ਉੱਦਾਂ ਸੀ।
ਹੂੰ। ਅੱਛਾ।
ਮੈਂ ਕਿਹਾ ਮਾਣਕ ਸਾਹਿਬ ਨਹੀਂ, ਅਸੀਂ ਤਾਂ ਕਿ ਮਿੱਠਾ ਤਾਨਾ ਮਾਰਨਾ ਉਹਨੂੰ, ਤੇ ਤਾਨਾ 'ਚ ਗੁੱਸੇ 'ਚ ਨਹੀਂ ਮਾਰਨਾ, ਅਸੀਂ ਦੂਜੀ ਟੋਨ 'ਚ ਮਾਰਨਾ।
ਹੂੰ ਹੂੰ। ਓਕੇ। ਹਾਂ ਹਾਂ। Okay okay okay.
ਫਿਰ ਉਹ ਕੀਤਾ ਮਣਾ ਮੋਹੀ ਰੂਪ ਦਾ ਗਮਾਨ ਕਰਦੇ ਨੇ ਤੈਨੂੰ ਤੱਕਣਾ ਵੀ ਨਹੀਂ। ਉਹ ਮੈਂ ਦੱਸਿਆ। ਹਾਂ, ਬਾਕੀ ਇੰਨਾ ਜ਼ਰੂਰ ਹੈਗਾ ਮਾਣਕ ਸਾਹਿਬ ਥੋੜ੍ਹਾ ਉਹਨੂੰ ਪਾਲਿਸ਼ ਕਰ ਲੈਂਦੇ ਸੀ ਐਜ ਏ ਆਰਟਿਸਟ ਸੁਰ ਤਾਲ ਦੇ ਮੁਤਾਬਕ।
ਹਾਂ,
ਜਿਵੇਂ ਉਹ ਬੜੇ ਮਤਲਬ ਗੂੜ੍ਹ ਗਿਆਨੀ ਸੀ, ਸੁਰਾਂ ਦੇ ਬਾਦਸ਼ਾਹ ਸੀ, ਹਾਂ ਉਹ ਕਰ ਲੈਂਦੇ ਸੀ, ਪਰ ਉਹਦਾ ਬੇਸਿਕ ਮੇਰਾ ਹੀ ਹੁੰਦਾ ਸੀ ਕੈਸਟ ਦੇ ਵਿੱਚ ਕੰਪੋਜੀਸ਼ਨ ਦਾ।
ਬਾਕੀ ਉਹਨਾਂ ਦੀ ਆਵਾਜ਼ ਹੀ, ਆਵਾਜ਼ ਦੇ ਵਿੱਚ ਆਇਆ ਹੀ ਗੀਤ ਹੋਰ ਬਣ ਜਾਂਦਾ ਸੀ। ਵੈਸੇ ਤੁਸੀਂ ਤੁਸੀਂ ਮਤਲਬ ਇਹ ਇੱਕ ਤਰ੍ਹਾਂ ਨਾਲ ਫਿਰ ਅਲਬੇਲ ਜੀ, ਤੁਹਾਡੇ ਅੰਦਰ ਇੱਕ ਮਿਊਜ਼ਿਕ ਦਾ ਵੀ ਪ੍ਰਵਾਹ ਚੱਲਦਾ, ਸੰਗੀਤ ਦਾ ਪ੍ਰਵਾਹ ਚੱਲਦਾ, ਕਿਉਂਕਿ ਜੇ ਇੱਕ ਗੀਤਕਾਰ ਦੇ ਅੰਦਰ ਸੰਗੀਤ ਦਾ ਪ੍ਰਵਾਹ ਨਹੀਂ ਹੈ ਤਾਂ ਉਹ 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 ਗੀਤ ਲਿਖ ਹੀ ਨਹੀਂ ਸਕਦਾ।
ਹਾਂਜੀ ਹਾਂਜੀ, ਨਹੀਂ ਲੈ ਸਕਦਾ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਫਿਰ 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 ਤੁਸੀਂ ਇੱਕ ਹੋਰ ਗੱਲ, ਅਮ ਅਲਬੇਲ ਬਰਾੜ ਦੇ ਕੋਲ ਤੁਸੀਂ ਪਹਿਲੀ ਗੱਲ ਸਾਹਿਤ ਕਿੰਨਾ ਕੁ ਪੜ੍ਹਦੇ ਹੋ, ਅਤੇ ਦੂਜੀ ਗੱਲ ਜਿਹੜੀ ਸ਼ਬਦਾਵਲੀ ਉਹ ਕਿੱਥੋਂ ਆਉਂਦੀ ਆ ਤੁਹਾਡੇ ਗੀਤਾਂ ਦੇ ਵਿੱਚ?
ਗੱਲ ਜੇ ਆਪਾਂ ਸਾਹਿਤ ਦੀ ਕਰੀਏ ਨਾ, ਜ਼ਿਆਦਾ ਸਾਹਿਤ ਮੈਂ ਅਖਬਾਰਾਂ ਚੋਂ, ਮੈਗਜ਼ੀਨ ਚੋਂ ਮੈਂ ਪੜ੍ਹਿਆ ਜੀ।
ਹੂੰ ਹੂੰ ਉਹਦੇ ਵਿੱਚ ਉਹਦੇ ਵਿੱਚ ਮੈਗਜ਼ੀਨ, ਅੱਜ ਕੱਲ੍ਹ ਤਾਂ ਕਿਤਾ- ਕਿਤਾਬਾਂ ਦੀਆਂ ਕਿਤਾਬਾਂ ਮੈਗਜ਼ੀਨ ਸੈਕਸ਼ਨ ਪੇਪਰਾਂ 'ਚ।
ਹਾਂ, ਮੇਰਾ ਮੰਨਣਾ ਇਹ ਹੈ ਵੀ ਇੱਕ ਜੇ ਆਪਾਂ ਕੋਈ ਨੋਵਲ ਪੜ੍ਹਦੇ ਹਾਂ ਜਾਂ ਕੋਈ ਬੁੱਕ ਪੜ੍ਹਦੇ ਹਾਂ, ਉਹ ਤਾਂ ਬੜੀ ਸੀਮਤ ਹੁੰਦੀ ਹੈ ਜੀ।
ਹੂੰ ਹੂੰ
ਉਹ ਇੱਕ ਆਦਮੀ ਨੇ ਲਿਖੀ ਹੁੰਦੀ ਹੈ, ਇੱਕ ਆਦਮੀ ਦਾ ਇੱਕ ਦਾਇਰਾ ਓਨਾ ਕੁ ਹੁੰਦਾ ਜੀ।
ਹੂੰ
ਪਰ ਅਖਬਾਰ ਦੇ ਵਿੱਚ ਵੱਖਰੋ ਵੱਖਰੇ ਰਾਈਟਰ ਹੁੰਦੇ ਆ, ਉਹਨਾਂ ਦਾ ਦਾਇਰਾ ਬੜਾ ਵਿਸ਼ਾਲ ਹੁੰਦਾ, ਰੋਜ਼ ਲਿਖਦੇ ਰਹਿੰਦੇ ਆ ਉਹ।
ਹੂੰ
ਤਾਂ ਮੈਂ ਜਿਸ ਤਰ੍ਹਾਂ ਵੱਖ-ਵੱਖ ਅਖਬਾਰਾਂ ਦੇ ਵਿੱਚੋਂ ਪੜ੍ਹਨਾ ਅਤੇ ਬੜਾ ਮੈਨੂੰ ਉੱਥੋਂ ਸ਼ਬਦਾਵਲੀ ਮਿਲਦੀ।
ਹੂੰ ਹੂੰ
ਜੇ ਮੈਂ ਗੱਲ ਉੱਦਾਂ ਕਰਾਂ, ਯਕੀਨ ਬਿਲਕੁਲ ਇਸ ਗੱਲ ਦਾ ਹੈਗਾ, ਮੇਰੇ ਅੰਦਰ ਨਾ ਪ੍ਰਵਾਹ ਵੈਸੇ ਹੀ ਚੱਲਦਾ ਰਹਿੰਦਾ ਗੀਤਾਂ ਦਾ, ਮਤਲਬ ਸ਼ਬਦਾਂ ਦਾ। ਆਪੇ ਕੋਈ ਮੈਨੂੰ ਬਹਿਣ ਦੀ ਲੋੜ ਨਹੀਂ ਜਾਂ ਮੈਨੂੰ ਕੋਈ ਅਲੱਗ ਤੋਂ ਕੋਈ ਵਧੀਆ ਸਿਚੁਏਸ਼ਨ ਨੂੰ ਮਤਲਬ ਸਰਚ ਕਰਨ ਦੀ ਲੋੜ ਨਹੀਂ। ਜਿੱਥੇ ਹੀ ਮੈਂ ਬੈਠ ਗਿਆ ਉਹਦੇ ਮੈਂ ਗੀਤ ਲਿਖ ਦੇਣਾ, ਕਿਉਂਕਿ ਪ੍ਰਵਾਹ ਮੇਰੇ ਹੁਣ ਵੀ ਚੱਲ ਰਿਹਾ ਇਸ ਟਾਈਮ। ਸੱਚਾਈ ਗੱਲ ਦੱਸਾਂ ਮੈਂ, ਠੀਕ ਹੈ,
ਬਿਲਕੁਲ, ਉਹ ਉਸ ਤੋਂ ਬਿਨਾਂ ਗੀਤਕਾਰ ਬਣ ਹੀ ਨਹੀਂ ਸਕਦਾ।
ਬਣ ਨਹੀਂ ਸਕਦਾ। ਹਾਂ, ਮੇਰਾ ਸਲੀਪ ਨਹੀਂ ਹੁੰਦਾ, ਯਕੀਨ ਮੰਨੋ ਕਈ ਵਾਰੀ ਤਾਂ ਇਸ ਤੱਕ ਵੀ ਹੁੰਦਾ ਰਿਹਾ ਪੁਰਾਣੇ ਸਮਿਆਂ ਦੇ ਵਿੱਚ, ਜਦੋਂ ਟੈਕਨੀਕ ਗਿੱਲ ਸਾਹਿਬ ਇੰਨੀ ਹੈ ਨਹੀਂ ਸੀ, ਰਾਤ ਨੂੰ ਮੈਨੂੰ ਗੀਤ ਔੜਨਾ।
ਹੂੰ ਹੂੰ ਹੂੰ
ਇੱਕ ਮੇਰਾ ਗੀਤ ਸੀ, ਮਾਣਕ ਸਾਹਿਬ ਨੇ ਗਾਇਆ ਸੀ, ਮਿਰਚਾਂ ਵਾਂਗੂ ਲੱਗਦੀ ਹੈ ਜਿਹਦੇ ਤੇ ਢੁਕਦੀ, ਸੱਚੀ ਗੱਲ ਜ਼ੁਬਾਨ ਤੇ ਆਈ ਨਾ ਰੁਕਦੀ।
ਹੂੰ ਹੂੰ
ਅੱਜ ਕੱਲ੍ਹ ਦੀਆਂ ਯਾਰੀਆਂ ਦੇ ਕੂੜ ਜਰਾਨੇ ਦਿਉਣ ਵਾਲੇ ਅਲਬੇਲੇ ਦੀ ਗੱਲ ਸੋਲਾਂ ਆਨੇ, ਤੀਵੀਂ ਜਾਂ ਪੈਸੇ ਦੇ ਪਿੱਛੇ ਯਾਰੀ ਟੁੱਟਦੀ, ਸੱਚੀ ਗੱਲ ਜ਼ੁਬਾਨ ਤੇ ਨਾ ਆਈ ਰੁਕਦੀ।
ਹੂੰ ਹੂੰ
ਇਹ ਗੀਤ ਮੈਂ ਉਸ ਟਾਈਮ ਥਰਮਲ ਕਲੋਨੀ ਦੇ ਵਿੱਚ ਮੈਨੂੰ ਮਤਲਬ ਅਕਮੋਡੇਸ਼ਨ ਮਿਲੀ ਵੀ ਸੀ।
ਹੂੰ
ਮੈਂ ਕੋਠੇ ਉੱਪਰ ਆਇਆ, ਟੌਰ ਨਾਲ ਸੁੱਤਾ ਪਿਆ ਜੀ ਰਾਤ ਨੂੰ, ਗਰਮੀ ਦੇ ਦਿਨ ਮੇਰੇ ਅੱਜ ਵੀ ਯਾਦ ਹੈ।
ਹੂੰ ਹੂੰ
ਅਤੇ ਮੇਰੇ ਕੋਈ ਇੱਕ ਗੱਲ ਯਾਦ ਆਈ, ਉਹ ਘਰੇ ਮੈਂ ਥੱਲੇ ਮੈਂ ਜਾ ਨਹੀਂ ਸਕਦਾ, ਲੋਕ ਲੱਗਿਆ ਸੀਗਾ, ਅਤੇ ਮੈਂ ਉੱਥੇ ਥੋੜ੍ਹਾ ਕੰਧ 'ਤੇ ਲਿਖ ਕੇ ਆਪਦਾ ਆਰਾਮ ਨਾਲ ਸੌਂ ਗਿਆ ਅਤੇ ਮੈਂ ਭੁੱਲ ਗਿਆ ਜੀ।
ਹੂੰ ਹੂੰ ਹੂੰ
ਔਰ ਹਨੇਰੇ ਹਨੇਰੇ 'ਚ ਹੀ ਮੈਂ ਲਿਖਿਆ, ਯਕੀਨ ਮੰਨੋ।
ਹੂੰ
ਉਸ ਤੋਂ ਬਾਅਦ ਜਦੋਂ ਮੈਂ ਕਿਤੇ ਲੰਘਦੇ ਟੱਪਦੇ ਦੇਖਿਆ, ਮੈਂ ਕਿਹਾ ਕੁਛ ਲਿਖਿਆ ਸੀ, ਮੇਰੇ ਹੌਲੀ ਹੌਲੀ ਯਾਦ ਆਇਆ, ਉਹ ਉਹਨੂੰ ਚੱਕ ਕੇ ਮੈਂ ਆਪਣਾ ਕਲਮ ਦੇ ਨਾਲ ਮੈਂ ਕਾਪੀ 'ਤੇ ਲਿਖਿਆ ਅਤੇ ਅੱਜ ਉਹ ਸਰੋਤਿਆਂ ਦੀ ਝੋਲੀ 'ਚ ਪਿਆ ਹੋਇਆ ਗੀਤ।
ਹੂੰ ਅੱਛਾ, ਕਿਆ ਬਾਤ ਹੈ। ਸੋ ਅ, ਜਿਹੜਾ ਖੈਰ ਅਸੀਂ ਵੀ ਜਿਵੇਂ ਹੁਣ ਲਿਖਦੇ ਹਾਂ, ਜਿਹੜੀ ਜਿਹੜੀ ਗੀਤ ਜਾਂ ਕਵਿਤਾ ਜਾਂ ਖਿਆਲ ਜਿਹੜਾ ਹੈਗਾ, ਅਸਲ ਦੇ ਵਿੱਚ ਤਾਂ ਖਿਆਲ ਹੁੰਦਾ, ਉਸ ਖਿਆਲ ਨੂੰ ਹੀ ਆਪਾਂ ਉਹ ਖਿਆਲ ਦੇ ਬੀਜ ਤੇ ਹੀ ਪੌਦਾ ਬਣਾਉਂਦੇ ਹਾਂ।
ਬਿਲਕੁਲ ਜੀ, ਬਿਲਕੁਲ
ਇਹ ਜਿਵੇਂ ਹੁਣ ਤੁਸੀਂ ਦੱਸਿਆ ਵੀ ਬੜੇ ਬੰਦ ਬੰਦਾ ਜਦੋਂ ਬੜਾ ਕਸੂਤਾ ਫਸਿਆ ਹੁੰਦਾ, ਉਸ ਵੇਲੇ ਖਿਆਲ ਆਉਂਦੇ ਆ।
ਸਹੀ ਹੈ,
ਇਹ ਤੁਹਾਡੇ ਨਾਲ ਜਿਵੇਂ ਹੁਣ ਆ ਤੁਸੀਂ ਕਿਹਾ ਵੀ ਕੋਠੇ ਤੇ ਪਏ ਹੋ ਤੇ ਉਸ ਵੇਲੇ ਖਿਆਲ ਹੈ, ਚੰਗਾ ਕੀਤਾ ਤੁਸੀਂ ਕ- ਉਹਦੇ ਨਾਲ ਸਾਂਭ ਲਿਆ।
ਬਿਲਕੁਲ
ਹੋਰ ਇਹੋ ਜਿਹੇ ਮੇਰੇ ਖਿਆਲ ਬੜੇ ਪੁੱਠੇ ਪੁੱਠੇ ਥਾਵਾਂ ਤੇ ਅਹ, ਬ- ਬੜੇ ਵਧੀਆ ਵਧੀਆ ਗੀਤ ਲਿਖੇ ਗਏ ਹੋਣੇ ਆ।
ਸਹੀ ਹੈ ਜੀ। ਦੇਖੋ, ਹਰ ਆਦਮੀ ਦੀ ਆਪਣੀ ਆਪਣੀ ਵਿਥਿਆ ਹੁੰਦੀ ਹੈ।
ਹੂੰ
ਮੈਂ ਜਿੰਨਾ ਕੁ ਰੁੱਝਿਆ ਹੁੰਦਾ, ਜਿੰਨਾ ਕੁ ਬਿਜੀ ਹੁੰਦਾ, ਮੈਨੂੰ ਬਹੁਤ ਗੀਤ ਔੜਦੇ ਜੀ,
ਹੂੰ ਹਾਂ ਹਾਂ ਇਹ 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 ਸੱਚ ਹੈ ਗੱਲ।
ਸੱਚਾਈ ਹੈ। ਮੈਂ ਕਈ ਵਾਰੀ ਜਦੋਂ ਗੱਡੀ ਡਰਾਈਵ ਕਰਦਾ ਜੀ, ਅਤੇ ਮੇਰੇ ਬਹੁਤ ਵਾਰੀ ਮੈਂ ਜਿਸ ਤਰ੍ਹਾਂ ਮੇਰਾ ਇੱਕ ਗੀਤ ਸੀਗਾ, ਬਲਕਾਰ ਸਿੱਧੂ ਜੀ ਨੇ ਗਾਇਆ ਸੀ, ਹੁਣ ਧੀਆਂ ਪੁੱਤ ਸਭ ਨੂੰ ਪਿਆਰੇ ਮਿੱਤਰੋ ਅਤੇ ਅੱਖੀਆਂ ਦੇ ਲਾਡਲੇ ਦੁਲਾਰੇ ਮਿੱਤਰੋ।
ਹੂੰ ਹਾਂ ਹੂੰ ਹਾਂ ਦਲਾਰੇ ਤੋਂ।
ਮੈਂ ਕਿਤੇ ਬਹੁਤ ਫਾਸਟ ਗੱਡੀ ਜਾ ਰਿਹਾ ਸੀ, ਮੈਨੂੰ ਇੱਕਦਮ ਮੈਨੂੰ ਯਾਦ ਆਇਆ ਅਤੇ ਗੱਡੀ ਮੈਂ ਸਾਈਡ 'ਤੇ ਲਾਈ, ਸਥਾਈ ਅੰਤਰਾ ਮੈਂ ਲਿਖ ਕੇ ਅਤੇ ਰੱਖਤਾ। ਜਦੋਂ ਕਿਤੇ ਮੈਂ ਫ੍ਰੀ ਹੋਇਆ ਤਾਂ ਮੈਂ ਗੀਤ ਗੀਤ ਲਿਖਤਾ। ਨਹਾਉਂਦੇ ਵੇਲੇ ਗੀਤ ਬਹੁਤ ਔੜਦੇ ਜੀ। ਮੇਰਾ ਮੰਨਣਾ ਇਹ ਹੈ ਜਦੋਂ ਅਸੀਂ ਕਿਤੇ, ਤੁਸੀਂ ਕਦੇ ਵੀ ਦੇਖਿਓ, ਜਦੋਂ ਅਸੀਂ ਕਿਤੇ ਇਕਾਂਤ 'ਚ ਬੈਠਦੇ ਆ ਜਾਂ ਕਿਸੇ ਦੇ ਕੋਲ ਬੈਠਦੇ ਆ ਜਾਂ ਕਿਤੇ ਕੰਮ 'ਚ ਲੱਗੇ ਹੁੰਦੇ ਆ, ਹੋਰ ਤਾਂ ਪਾਸੇ ਸਾਡਾ ਦਿਮਾਗ ਨਹੀਂ ਜਾਂਦਾ, ਉਦੋਂ ਸਾਡਾ ਆਹ ਜਿਹੜੀ ਚੀਜ਼ ਆ ਨਾ, ਇਹ ਜ਼ਿਆਦਾ ਵਰਕ ਕਰਦੀ ਹੈ।
ਹਾਂ ਜ਼ਿਆਦਾ ਜ਼ਿਆਦਾ ਕੰਮ।
ਤੇ ਇਸ ਕਰਕੇ ਗੀਤਾਂ 'ਚ ਜ਼ਿਆਦਾ ਆਈਡੀਏ ਨਾ ਮੈਨੂੰ ਕਈ ਵਾਰ ਨਹਾਉਂਦੇ ਵੇਲੇ ਵੀ ਹੁੰਦੇ ਆ।
ਹਾਂ ਬਿਲਕੁਲ, ਉਹ ਕਸੂਤੇ ਟਾਈਮਾਂ 'ਚ ਆਉਂਦੇ ਆ।
ਔਰ ਅੱਜ ਟੈਕਨੀਕ ਸਭ ਤੋਂ ਬੈਸਟ ਇਹ ਹੋ ਗਈ ਮੇਰੇ ਵਾਸਤੇ, ਮੋਬਾਈਲ ਮੇਰੇ ਕੋਲ ਹੁੰਦਾ ਤੇ ਜਦੋਂ ਕੋਈ ਮੈਨੂੰ ਮਾੜੀ ਮੋਟੀ ਗੱਲ ਔੜਦੀ ਹੈ ਤੇ ਮੈਂ ਰਿਕਾਰਡ ਕਰ ਲੈਂਦਾ।
ਹੂੰ ਹੂੰ ਤੇ ਆਵਾਜ਼ 'ਚ ਰਿਕਾਰਡ ਕਰ ਲੈਂਦੇ ਨਾਲ। ਤੇ ਅਮ, ਅਲਬੇਲ ਬਰਾੜ, ਅ, ਜਿਵੇਂ ਹੁਣ ਅੱਜ ਕੱਲ੍ਹ ਦੀ ਗਾਇਕੀ ਅਮ, ਅ, ਢੋਲ ਢਮੱਕਾ ਜ਼ਿਆਦਾ ਹੋ ਗਿਆ, ਅ, ਜਿਹੜੀ ਸੰਗੀਤਕ ਅ, ਜਿਹੜੀ ਜਿਹੜੀ ਅ, ਮਿੱਠਾ ਸੰਗੀਤ ਹੁੰਦਾ ਸੀ, ਜਿਵੇਂ ਪੁਰਾਣੇ ਗੀਤ ਅੱਜ ਵੀ ਸਾਡੇ ਦਿਮਾਗ ਦੇ ਵਿੱਚ ਘੁੰਮਦੇ ਨੇ। ਅਮ, ਅ, ਅਲਬੇਲ ਬਰਾੜ ਨੇ ਆਪਣੀ ਗ- ਗੀਤਕਾਰੀ ਦਾ ਲੈਵਲ ਥੱਲੇ ਨਹੀਂ ਆਉਣ ਦਿੱਤਾ। ਬਹੁਤ ਸਾਰੇ ਨੇ ਲੋਕ ਜਿਨ੍ਹਾਂ ਨੇ ਬੜਾ ਸਸਤੇ ਸਸਤੇ ਗੀਤ ਲਿਖ ਦਿੱਤੇ, ਜਦੋਂ ਗਾਇਕਾਂ ਨੇ ਕਿਹਾ ਵੀ ਸਾਨੂੰ ਇਹੋ ਜਿਹਾ ਲਿਖ ਦੇ, ਉਹ ਇਹੋ ਜਿਹਾ ਲਿਖ ਕੇ ਦੇ ਦਿੱਤਾ।
ਹਾਂਜੀ ਹਾਂਜੀ
ਇਹ ਅਲਬੇਲ ਨੇ ਸਮਝੌਤਾ ਕਿਉਂ ਨਹੀਂ ਕੀਤਾ?
ਗਿੱਲ ਸਾਹਿਬ, ਗੱਲ ਦੱਸਾਂ ਕੀ ਹੈ, ਤੁਹਾਡਾ ਇੱਕ ਸਟੇਬਿਲਿਟੀ ਹੋਣੀ ਚਾਹੀਦੀ ਤੁਹਾਡੀ ਲਾਈਫ ਦੇ ਵਿੱਚ, ਸੰਤੁਸ਼ਟੀ ਹੋਣੀ ਚਾਹੀਦੀ ਹੈ। ਇਹ ਨਹੀਂ ਹੁੰਦਾ ਵੀ ਜੇ ਤੁਸੀਂ ਕਿਸੇ ਗਲਤ ਜਗ੍ਹਾ ਨੂੰ, ਗਲਤ ਚੀਜ਼ ਨੂੰ ਅਖਤਿਆਰ ਕਰਕੇ ਤੁਸੀਂ ਹਿੱਟ ਹੋ ਜਾਓਗੇ।
ਹੂੰ
ਤੁਸੀਂ ਚੰਗੀਆਂ ਗੱਲਾਂ ਨਾਲ ਵੀ ਹਿੱਟ ਹੋ ਸਕਦੇ ਹੋ, ਠੀਕ ਹੈ। ਤਾਂ ਮੇਰੇ ਜ਼ਿਹਨ 'ਚ ਇਹ ਗੱਲ ਸੀ, ਜਿਸ ਤਰ੍ਹਾਂ ਮੇਰੇ ਘਰ ਦਾ ਮਾਹੌਲ ਥੋੜ੍ਹਾ ਜਿਹਾ ਸ਼ੁਰੂ ਤੋਂ ਹੀ ਧਾਰਮਿਕ ਰਿਹਾ ਤੇ ਮੁੜ ਕੇ ਮੈਂ ਸਾਹਿਤ ਵੱਲ ਆ ਗਿਆ।
ਹੂੰ
ਮੈਂ ਇਹ ਸੋਚਦਾ ਸੀ ਵੀ ਜਦੋਂ ਮੈਂ ਇੱਕ ਵਧੀਆ ਚੀਜ਼ਾਂ ਨਾਲ ਹਿੱਟ ਹੋ ਗਿਆ, ਮੇਰੀ ਮਾਣਕ ਸਾਹਿਬ ਨੇ ਗਾਏ, ਮੁੰਡਾ ਆਪਣੇ ਵਿਆਹ 'ਚ ਨੱਚਦਾ ਫਿਰੇ, ਬਲਕਾਰ ਜੀ ਨੇ ਗਾਏ, ਹੋਰ ਮੇਰੇ ਗੀਤ ਸਾਹਿਤਕ ਗੀਤ ਗਾਏ।
ਹੂੰ ਹੂੰ ਹੂੰ
ਤਾਂ ਮੈਂ ਇੱਥੇ ਗੱਲ ਹੋਰ ਵੀ ਸਾਂਝੀ ਕਰਾਂ, ਬਹੁਤ ਆਰਟਿਸਟ ਗਿੱਲ ਸਾਹਿਬ ਮੇਰੇ ਕੋਲੇ ਆਉਂਦੇ, ਕਿਉਂਕਿ ਕਹਿੰਦੇ ਆ ਨਾਮ ਵਿਕਤਾ ਹੈ ਤਾਂ ਸ਼ਰੇਆਮ ਵਿਕਤਾ ਹੈ।
ਹੂੰ
ਤਾਂ ਮੈਨੂੰ ਲੋਕ ਕਹਿੰਦੇ ਸੀ ਬਰਾੜ ਸਾਹਿਬ ਗੀਤ ਮੈਨੂੰ ਦੇ ਦਿਓ, ਤੇ ਦੇ ਦੇ ਚੱਕਵਾ ਤੇ ਚਿਉਂਦਾ ਚਿਉਂਦਾ ਚਿਉਂਦਾ।
ਹੂੰ ਹਾਂ
ਮੈਂ ਕਿਹਾ ਮੈਂ ਚਿਉਂਦੀਆਂ ਚਿਉਂਦੀਆਂ ਤੁਹਾਨੂੰ ਸਿਰਫ ਜਲੇਬੀਆਂ ਖਵਾ ਸਕਦਾ, ਪਲੀਜ਼ ਮੈਂ ਗੀਤ ਨਹੀਂ ਇੱਦਾਂ ਦਾ ਦੇਣਾ।
ਹਾਂ, ਗੀਤ ਲਿਖ ਸਕਦਾ।
ਹਾਂ, ਚਿਉਂਦੇ ਚਿਉਂਦੇ ਦਾ ਮਤਲਬ ਹੈ ਜਿਹਨੂੰ ਜ਼ਿਆਦਾ ਲੋਕ ਪਸੰਦ ਕਰਦੇ, ਮੇਰੇ ਗੀਤਾਂ ਨੂੰ ਤਾਂ ਸਾਹਿਤ ਗੀਤਾਂ ਨੂੰ ਲੋਕਾਂ ਨੇ ਪਸੰਦ ਕੀਤਾ, ਤੇ ਇਹਨੂੰ ਲੀਕ ਤੋਂ ਮੈਂ ਹਟ ਨਹੀਂ ਸਕਦਾ। ਇਸ ਕਰਕੇ ਮੈਂ ਕਿਹਾ ਸੀ ਵੀ ਮੈਂ ਕੋਈ ਐਦਾਂ ਕੰਮ ਨਹੀਂ ਕਰਨਾ ਕੱਲ੍ਹ ਨੂੰ ਲੋਕ ਮੇਰੇ ਵੱਲ ਉਂਗਲ ਕਰਨ, ਮੇਰੇ ਖਾਨਦਾਨ ਵੱਲ ਉਂਗਲ ਕਰਨ, ਮੇਰੀ ਗੀਤਕਾਰੀ ਵੱਲ ਉਂਗਲ ਕਰਨ। ਇਸ ਕਰਕੇ ਮੈਂ ਆਪਣੇ ਸਾਹਿਤ ਤੋਂ ਪਿੱਛੇ ਨਹੀਂ ਹਟਿਆ।
ਔਰ ਤੁਸੀਂ ਅੱਜ ਤੱਕ ਇਸ ਆਪਦੀ ਲੀਹ ਨੂੰ ਬਰਕਰਾਰ ਰੱਖਿਆ ਹੋਇਆ, ਔਰ ਅਸੀਂ ਤੁਹਾਨੂੰ ਤੁਹਾਡਾ ਧੰਨਵਾਦ ਵੀ ਕਰਦੇ, ਤੁਹਾਨੂੰ ਸ਼ਾਬਾਸ਼ ਵੀ ਦਿੰਦੇ ਆ ਇਹ ਚੀਜ਼ ਦੀ।
Thank you, thank you, thank you, thank you.
ਤੇ ਇਸੇ ਕਰਕੇ ਸ਼ਾਇਦ ਸਾ- ਸਾਡੀ ਟਿਊਨਿੰਗ ਵੀ ਆਪਸ ਵਿੱਚ ਜ਼ਿਆਦਾ ਇਸੇ ਇਸੇ ਕਰਕੇ ਹੈਗੀ ਆ।
ਹਾਂਜੀ ਹਾਂਜੀ
ਤੇ ਦੂਸਰੀ ਗੱਲ, ਤੁਸੀਂ ਲੋਕ ਤੱਥ ਬਹੁਤ ਲਿਖਿਆ,
ਹਾਂਜੀ।
ਇਹ ਮ- ਮਤਲਬ ਇਸ ਤਰ੍ਹਾਂ ਦੀਆਂ ਗੱਲਾਂ, ਇਸ ਤਰ੍ਹਾਂ ਦੇ ਗੀਤ ਕਿਵੇਂ ਆਲੇ ਦੁਆਲੇ ਚ ਫੜਦੇ ਹੋ?
ਜਿਸ ਤਰ੍ਹਾਂ ਪੇਂਡੂ ਕਲਚਰ ਮਾਣਿਆ, ਤੁਸੀਂ ਆਪ ਹੀ ਮੈਨੂੰ ਕਿਹਾ ਨਾ, ਐ
ਹੂੰ
ਪੇਂਡੂ ਲੋਕਾਂ 'ਚ ਰਹਿਣਾ, ਮੱਝਾਂ ਮੈਂ ਚਾਰੀਆਂ ਜੀ, ਹਾੜੀ ਮੈਂ ਵੱਢੀ ਹੈ, ਹਲ ਮੈਂ ਵਾਹਿਆ,
ਹੂੰ ਔਰ ਉੱਥੇ ਬੜੀ ਕਰਾਰੀਆਂ ਕਰਾਰੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ।
ਕਰਾਰੀ ਕਰੇ ਗੱਲਾਂ ਹੁੰਦੀਆਂ। ਜਿਹੜੇ ਆਪਣੇ ਪੇਂਡੂ ਲੋਕ ਹੁੰਦੇ ਆ ਨਾ ਜੀ, ਅਨਪੜ੍ਹ ਜਿਹਨੂੰ ਅਸੀਂ ਕਹਿੰਦੇ ਆ, ਉਹ ਕੀ ਹੁੰਦੇ ਆ, ਇੱਥੋਂ ਤੱਤੇ ਹੁੰਦੇ ਆ, ਇੱਥੋਂ ਸੱਚੇ ਹੁੰਦੇ ਪੇਟ ਦੇ, ਖਰੀ ਗੱਲ ਕਰਦੇ ਆ।
ਹਾਂ ਹਾਂ, ਸੱਚੇ ਹੁੰਦੇ ਆ। ਹਾਂ,
ਉਹ ਗੱਲਾਂ ਮੇਰੇ ਜ਼ਿਹਨ 'ਚ ਵਸੀਆਂ ਵੀਆਂ ਸੀਗੀਆਂ, ਜਿਸ ਤਰ੍ਹਾਂ ਮੁਹਾਵਰੇ ਕਹਿ ਕਹਿ ਸਕਦੇ ਆਪਾਂ।
ਉਹ ਉਹ ਉਹਨਾਂ ਦੇ ਮੂੰਹੋਂ ਮੁਹਾਵਰੇ ਵਰਗੀਆਂ ਗੱਲਾਂ ਔੜਦੀਆਂ ਨੇ।
ਹਾਂ, ਲੋਕ ਤੱਥ ਦਾ ਦੇ ਜੇ ਆਪਾਂ ਸੰਧੀ ਵਿਛੇਦ ਕਰੀਏ, ਉਹਦਾ ਕੀ ਮਤਲਬ?
ਹਾਂਜੀ।
ਲੋਕ ਤੱਥ, ਤੱਥ ਮਤਲਬ ਅਰਕ ਕੱਢਿਆ।
ਹੂੰ
ਜਿਹੜੀ ਗੱਲਾਂ ਦਾ ਆਪਾਂ ਕਹਿੰਦੇ ਯਾਰ ਮੇਰਾ ਇਹ ਅਰਕ ਕੱਢਿਆ ਵੀ ਗੱਲ ਇਦਾਂ ਹੈ, ਉਹ ਜੋ ਗੱਲਾਂ ਕਰਦੇ ਸੀ ਉਹ ਗੱਲਾਂ ਮੇਰੇ ਜ਼ਿਹਨ 'ਚ ਵਸੀਆਂ ਸੀ। ਔਰ ਮੈਂ ਖੁਦ ਇੱਕ ਪੇਂਡੂ ਸੀ ਤੇ ਮੇਰੇ ਆਪ ਦੇ ਵੀ ਕੁਝ ਲੋਕ ਤੱਥ ਸੀਗੇ, ਤੇ ਜਾਂ ਜੋ ਕੋਈ ਵੀ ਘਟਨਾਵਾਂ ਵਾਪਰਦੀਆਂ ਸੀਗੀਆਂ ਉਹ ਮੇਰੇ ਗੀਤਾਂ 'ਚ ਸ਼ਾਮਲ ਹੁੰਦੀਆਂ ਸੀ।
ਹੂੰ।
ਔਰ ਮੇਰੀ ਰਹਿਣੀ ਬਹਿਣੀ ਫਿਰ ਮਾਣਕ ਸਾਹਿਬ ਨਾਲ ਸੀਗੀ, ਇਸ ਕਰਕੇ ਮੇਰੇ ਗੀਤਾਂ 'ਚ ਜ਼ਿਆਦਾ
ਬਾਕੀ ਤੁਹਾਡੀ ਬੇਸ਼ੱਕ ਤੁਸੀਂ ਦੇਖੋ ਜੌਬ ਵੀ ਟੌਪ ਦੀ ਕਰੀ ਆ, ਪਰ ਤੁਸੀਂ ਬੜਾ ਹੁਣ ਵੀ ਤੁਹਾਡਾ ਜੀਵਨ ਬੜਾ ਸਾਦਾ ਹੈਗਾ।
ਹਾਂ
ਇਹ ਤੁਸੀਂ ਆਪਣੇ ਆਪ ਨੂੰ ਬੜਾ ਸਾਦਾ ਰੱਖਿਆ ਹੋਇਆ ਹੈ।
ਸਾਦਾ ਹੈ ਜੀ। ਮੈਂ ਨਾ ਲਾਈਫ ਦੇ ਵਿੱਚ ਬਨਾਵਟੀਪਨ ਨਹੀਂ ਕਦੇ ਆਪਣੇ ਆਪ 'ਚ ਆਉਣ ਦਿੱਤਾ। ਜੋ ਤੁਸੀਂ ਹੋ ਉਹੀ ਦੇਖੋ, ਜੋ ਤੁਸੀਂ ਬੋਲ ਰਹੇ ਹੋ ਤੁਹਾਡੇ ਅੰਦਰ ਵੀ ਹੋਣਾ ਚਾਹੀਦਾ।
ਉਹੀ ਦੇਖੋ,
ਦੁਨੀਆ ਬੜੀ ਬੜੀ ਰੀਡਰ ਹੈ ਜੀ, ਸਭ ਨੂੰ ਜਾਣਦੀ ਹੈ। ਜਦੋਂ ਤੁਸੀਂ ਕੋਈ ਵੀ ਗੱਲ ਕਰਦੇ ਹੋ ਤਾਂ ਤੁਹਾਡਾ ਫੇਸ ਚੁਗਲੀ ਖਾ ਸਕਦਾ ਖਾਂਦਾ ਹੈ, ਯਾਰ ਤੂੰ ਸਹੀ ਮਾਇਨੇ ਤਾਂ ਆਹ ਹੈ ਤੇ ਸਹੀ ਮਾਇਨੇ ਤੇ ਬੋਲਦਾ ਆਹੀ ਹੈ। ਤੇ ਸ਼ੁਰੂ ਤੋਂ ਮੇਰਾ ਤਾਂ ਇਹੀ ਹੈ, ਪਰਿਵਾਰਕ ਜੀਵਨ ਦੇ ਵਿੱਚ ਮੈਨੂੰ ਇਹੀ ਮਿਲਿਆ, ਗੱਲ ਕਰਨੀ ਧੜੱਲੇ ਨਾਲ, ਬੋਲਣਾ ਸੱਚ ਹੈ, ਉਹ ਕਰਨਾ ਜੋ ਸਹੀ ਹੈ।
ਸੱਚ।
ਤੇ ਇਸ ਕਰਕੇ ਸਾਦੇਪਣ 'ਚ ਨਜ਼ਾਰਾ ਬੜਾ ਜੀ।
ਮੈਂ ਕਹਿੰਦਾ ਹੈ ਹੀ ਸਾਦਾਪਣ, ਸਾਦਗੀ ਸ਼ਹਿਜ਼ਾਦਗੀ, ਸਾਦਾਪਣ ਹੀ ਰਾਜਾ ਮਹਾਰਾਜਾ ਦੀ ਜੀਵਨ ਆਏ।
ਹਾਂ ਬਿਲਕੁਲ ਸਹੀ ਹੈ ਜੀ।
ਤੁਸੀਂ ਥੋੜੇ ਸ਼ਬਦਾਂ ਦੇ ਵਿੱਚ ਜੇ ਕਹਿਣਾ ਹੋਵੇ, ਇੱਕ ਇੱਕ ਗੀਤ ਦੇ ਚੰਗੇ ਗੀਤ ਦੇ ਵਿੱਚ ਕੀ ਗੁਣ ਹੋਣੇ ਚਾਹੀਦੇ ਨੇ?
ਦੇਖੋ ਜੀ, ਮੈਂ ਇਹ ਕਹਿੰਦਾ ਵੀ ਹਰ ਵਿਸ਼ੇ ਦਾ ਗੀਤ ਹੋਣਾ ਚਾਹੀਦਾ ਹੈ। ਉਹ 'ਚ ਕੀ ਹੋਣਾ ਚਾਹੀਦਾ, ਜਦੋਂ ਤੁਸੀਂ ਮੁਖੜਾ ਸਟਾਰਟ ਕਰਦੇ ਹੋ ਤਾਂ ਪਹਿਲੀ ਲਾਈਨ ਦੇ ਵਿੱਚ ਇਹ ਪਤਾ ਲੱਗੇ ਵੀ ਤੁਹਾਡੇ ਗੀਤ ਦਾ ਮਤਲਬ ਦੀ ਭੂਮਿਕਾ ਕੀ ਹੈ, ਵੀ ਲੋਕਾਂ ਨੂੰ ਸਮਝਣ ਵਾਸਤੇ ਸਮਾਂ ਨਾ ਲੱਗੇ। ਜਿਸ ਤਰ੍ਹਾਂ ਮੈਂ ਛੋਟੀ ਗੱਲ ਕਰਦਾ, ਮਿਰਚਾਂ ਵਾਂਗੂ ਲੱਗਦੀ, ਕੀ ਲੱਗਦੀ ਹੈ? ਜਿਹਦੇ ਢੁਕਦੀ, ਕੀ ਢੁਕਦੀ? ਸੱਚੀ ਗੱਲ ਜ਼ਬਾਨ ਤੇ ਆਈ ਨਾ ਰੁਕਦੀ।
ਸੱਚੀ ਗੱਲ।
ਜੇ ਆਪਾਂ ਗੀਤ ਦਾ ਜ਼ਿਕਰ ਕਰੀਏ, ਹੱਸਦਾ ਫਿਰੇ ਤੇ ਕੋਈ ਨੱਚਦਾ ਫਿਰੇ, ਕਿਉਂ? ਮੁੰਡਾ ਆਪਣੇ ਵਿਆਹ 'ਚ ਨੱਚਦਾ ਫਿਰੇ। ਐ ਨਹੀਂ ਵੀ ਤੁਸੀਂ ਕਹਾਣੀ ਪਾ ਕੇ ਬਹਿ ਜਾਓ। ਫਿਰ ਉਹਦੇ ਵਿੱਚ ਕੀ ਹੁੰਦਾ ਜੀ, ਜੇ ਆਪਾਂ ਸੰਗੀਤਕ ਤੌਰ ਤੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਪੁਰਾਣੇ ਲੋਕ ਪਹਿਲਾਂ ਪਿੰਗਲ ਪੜ੍ਹਦੇ ਹੁੰਦੇ ਸੀਗੇ, ਤੁਹਾਡਾ ਗੀਤ ਇਸ ਤਰ੍ਹਾਂ ਦਾ ਹੋਵੇ ਜੋ ਪਾਣੀ ਦੇ ਵਹਾਅ ਵਾਂਗੂ ਕਲ ਕਲ ਵਗਦਾ ਹੋਵੇ, ਠੀਕ ਹੈ।
ਹੂੰ ਹੂੰ
ਉਹਦੇ ਵਿੱਚ ਜਿਹੜੇ ਵਰਡ ਹੈ ਉਹ ਚੁਭਵੇਂ ਨਾ ਹੋਣ, ਤੁਹਾਡੇ ਮਤਲਬ ਆਮ ਲੋਕਾਂ ਤੱਕ ਸਮਝ ਵੀ ਆਉਂਦੇ ਹੋਣ,
ਹੂੰ ਹਾਂ, ਇੱਕਦਮ ਉਹਨਾਂ ਨੂੰ ਸਮਝ ਆਵੇ।
ਸਮਝ ਆਵੇ ਤਾਂ ਉਹ ਹਮੇਸ਼ਾ ਵਾਸਤੇ ਕਿਤੇ। ਫਿਰ ਜੇ ਉਹਦੀ ਉਸ ਤਰ੍ਹਾਂ ਜਿਹੜੀ ਕੰਪੋਜੀਸ਼ਨ ਅਸੀਂ ਲਿਖਦੇ ਹਾਂ, ਕਲਾਕਾਰ ਵੀ ਉੱਦਾਂ ਬਣਾਉਂਦਾ, ਤਾਂ ਇੱਦਾਂ ਦਾ ਗੀਤ ਹੋਵੇ ਜਿਹਨੂੰ ਹਰੇਕ ਬੰਦਾ ਗਾ ਸਕਦਾ, ਗੁਣਗੁਣਾ ਸਕਦਾ ਹੋਵੇ। ਤਾਂ ਉਹ ਕੀ ਹੁੰਦਾ, ਜਿਸ ਤਰ੍ਹਾਂ ਹੁਣ ਅਸੀਂ ਮੂੰਹ 'ਚ ਮਿਸ਼ਰੀ ਪਾ ਲਈ ਤੇ ਹੌਲੀ ਹੌਲੀ ਮੂੰਹ 'ਚ ਸਾਡੇ ਮੈਸ਼ ਹੋ ਜਾਂਦੀ ਹੈ।
ਆ ਸਕਦਾ। ਹੂੰ ਹੂੰ
ਗੀਤ 'ਚ ਇੱਦਾਂ ਦੇ ਮਤਲਬ ਅਲੰਕਾਰ, ਮੁਹਾਵਰੇ ਇਹ ਹੋਣੇ ਚਾਹੀਦੇ ਆ ਤਾਂ ਕਿ ਗੀਤ ਹਰੇਕ ਨੂੰ ਐ ਲੱਗੇ ਇਹ ਗੀਤ ਅਲਬੇਲ ਦਾ ਨਹੀਂ, ਇਹ ਮੋਹਨ ਗਿੱਲ ਜੀ ਦਾ ਨਹੀਂ, ਇਹ ਤਾਂ ਮੇਰਾ ਗੀਤ ਹੈ।
ਹੂੰ ਹਾਂ ਇਹ ਹਾਂ ਆ
ਤਾਂ ਫਿਰ ਉਦੋਂ ਬਾਅਦ ਕੀ ਹੁੰਦਾ, ਲੋਕ ਤੱਥ ਗੀਤ ਤੁਹਾਡਾ ਬਣੇ। ਜਿਸ ਤਰ੍ਹਾਂ ਮੇਰੇ ਗੀਤਾਂ ਨੂੰ ਮੇਰੇ ਸਰੋਤਿਆਂ ਨੇ ਇੰਨਾ ਕਿ ਮੇਰੇ ਤੇ ਮਾਣ ਕੀਤਾ, ਉਹ ਕਹਿੰਦੇ ਨਾ ਅਸੀਂ ਗਾਇਕ ਦਾ ਗੀਤ ਰਹਿਣ ਦੇਣਾ ਤੇ ਨਾ ਅਸੀਂ ਇਹ ਮਤਲਬ ਅਲਬੇਲ ਬਰਾੜ ਦਾ ਲੈਣਾ, ਇਹ ਤਾਂ ਸਾਡਾ ਆਪ ਦਾ ਗੀਤ ਹੈ।
ਸਰੋਤਿਆਂ ਨਾਲ। ਹਾਂ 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 ਬਿਲਕੁਲ। ਸਾਡਾ ਤੁਹਾਡੇ ਬਹੁਤ ਸਾਰੇ ਗੀਤਾਂ ਦੇ ਜਿਹੜੇ ਮੁਖੜੇ ਨੇ ਉਹ ਲੋਕਾਂ ਦੀ ਜ਼ੁਬਾਨ ਦੇ ਉੱਤੇ ਜਿਵੇਂ ਲੋਕ ਗੀਤਾਂ ਵਾਂਗੂ ਆ ਗਏ ਨੇ।
ਹਾਂਜੀ
ਇੱਕ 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 ਗੀਤਕਾਰ ਲਈ ਇਸ ਤੋਂ ਵੱਡਾ ਸਨਮਾਨ ਕੀ ਹੋ ਸਕਦਾ?
ਹਾਂਜੀ, ਬਿਲਕੁਲ
ਬਿਲਕੁਲ। ਹੁਣ ਤੁਸੀਂ ਜੀਵਨ ਦੇ ਵਿੱਚ ਆਪਣਾ ਰਿਟਾਇਰਮੈਂਟ ਲੈ ਲਈ ਆ, ਤੇ ਪਹਿਲਾਂ ਜਦੋਂ ਜੌਬ ਕਰਦੇ ਸੀ ਤੇ ਹੁਣ ਤੁਸੀਂ ਮਤਲਬ ਇਹ ਇੱਕ ਉਮਰ ਦਾ ਵੀ ਤਕਾਜ਼ਾ ਹੁੰਦਾ ਬੰਦਾ, ਜਦੋਂ ਤੁਸੀਂ ਛੋਟੀ ਉਮਰ ਦੇ ਸੀ ਤੁਹਾਡੀ ਸੋਚ, ਤੁਸੀਂ ਉਮਰ ਮੁਤਾਬਕ ਗਰੋ ਹੁੰਦੇ ਜਾਂਦੇ ਹੋ।
ਬਿਲਕੁਲ ਉਸ ਤਰ੍ਹਾਂ ਦੀ ਹੁੰਦੀ। ਹਾਂ, ਸਹੀ ਹੈ। ਹਾਂ,
ਅੱਜ ਕੱਲ੍ਹ ਅਲਬੇਲ ਬਰਾੜ ਕੀ ਲਿਖ ਰਿਹਾ?
ਜੇ ਆਪਾਂ ਗੱਲ ਕਰੀਏ ਰਿਟਾਇਰਮੈਂਟ ਲਾਈਫ ਤੋਂ ਪਹਿਲਾਂ ਦੀ ਗੱਲ, ਤੇ ਹੁਣ ਮੈਂ ਰਿਟਾਇਰਮੈਂਟ ਲੈ ਲਈ।
ਹੂੰ ਹੂੰ
ਪਹਿਲਾਂ ਕੀ ਹੁੰਦਾ ਸੀ, ਮੇਰੀਆਂ ਜ਼ਿੰਮੇਵਾਰੀਆਂ ਵੱਡੀਆਂ ਕੀ ਸੀ, ਦਫ਼ਤਰ ਦੇ ਵਿੱਚ ਮੈਂ ਸੁਪਰਡੈਂਟ ਸੀਗਾ, ਸਾਰਾ ਦਾਰੋਮਦਾਰ ਮੇਰੇ ਉੱਪਰ ਟਿਕਿਆ ਰਹਿੰਦਾ ਸੀ।
ਹੂੰ
ਥੱਲੋਂ ਮੈਂ ਕੰਮ ਲੈਣਾ, ਉੱਪਰ ਅਫਸਰਾਂ ਨੂੰ ਦੇਣਾ ਔਰ ਮੈਂ ਜਵਾਬ ਦੇ ਹੋਣਾ, ਮੈਂ ਖੁਦ ਹੀ ਜ਼ਿੰਮੇਵਾਰ ਸੀ।
ਹੂੰ
ਹੁਣ ਮੈਂ ਉਸ ਜ਼ਿੰਮੇਵਾਰੀ ਤੋਂ ਲਾਂਭੇ ਹੋ ਗਿਆ।
ਹੂੰ
ਹੁਣ ਕੀ ਹੈ, ਕੁਛ ਮੇਰੇ ਕੰਮ ਬੜੇ ਪੈਂਡਿੰਗ ਸੀ, ਜਿਸ ਤਰ੍ਹਾਂ ਮੈਂ ਤੁਹਾਨੂੰ ਨਹੀਂ ਮਿਲ ਸਕਿਆ ਸੀ, ਮੈਨੂੰ ਪਤਾ ਸੀ ਤੁਹਾਡੇ ਬਾਰੇ ਵੀ ਕੈਨੇਡਾ ਆਪਣੇ ਮੋਹਨ ਗਿੱਲ ਜੀ ਬੈਠੇ ਨੇ, ਜਾਂ ਜਿਸ ਤਰ੍ਹਾਂ ਅੰਗਰੇਜ਼ ਬਰਾੜ ਜੀ ਨਾਲ ਆਪਣੀ ਗੱਲਬਾਤ ਹੋਈ। ਹੋਰ ਬਹੁਤ ਮੈਂ ਘੁੰਮਣ ਦਾ ਬੜਾ ਸ਼ੌਕੀਨ ਸੀ ਸ਼ੁਰੂ 'ਚ, ਇੰਡੀਆ ਮੈਂ ਕਾਫੀ ਘੁੰਮਿਆ, ਮੇਰੇ ਕੋਲ ਸਮਾਂ ਨਹੀਂ ਹੁੰਦਾ ਸੀਗਾ।
ਹੂੰ ਹੂੰ ਹੂੰ
ਤਾਂ ਜਿਸ ਤਰ੍ਹਾਂ ਮੈਂ ਸੋਸ਼ਲ ਵੀ ਹਾਂ, ਕਿਸੇ ਦੇ ਆਉਣਾ ਜਾਣਾ ਕਰਨਾ, ਕਿਸੇ ਦੇ ਮਤਲਬ ਵਿੱਚ ਜੀਵਨ 'ਚ ਕੰਮ ਆਉਣਾ, ਇਹ ਗੱਲਾਂ ਸੀ, ਅਤੇ ਯਾਰਾਂ ਦੋਸਤਾਂ ਨੂੰ ਮਿਲਣਾ ਗਿਲਣਾ। ਅਤੇ ਮੈਂ ਕਹਿੰਦਾ ਵੀ ਜਿਹੜੀ ਪਹਿਲੀ ਲਾਈਫ ਸੀ ਉਹ ਸੀ ਮੇਰੀ ਅਤੇ ਉਹ ਮੇਰੇ ਪਰਿਵਾਰ ਦੀ ਜੁਆਇੰਟ ਸੀਗੀ।
ਹੂੰ ਹੂੰ
ਹੁਣ ਜਿਹੜੀ ਹੈਗੀ ਸਾਡੇ ਯਾਰ ਦੋਸਤ ਨੇ, ਸਾਡੇ ਕੋਈ ਦੋਸਤ ਮਿੱਤਰ ਨੇ, ਰਿਸ਼ਤੇਦਾਰ ਨੇ, ਜਿਹਨੂੰ ਸਮਾਂ ਪਹਿਲਾਂ ਦੇ ਨਹੀਂ ਸਕਦੇ, ਅਤੇ ਹੁਣ ਲਾਈਫ ਨੂੰ ਪੂਰਾ ਇੰਜੋਏ ਕਰੀਦਾ।
ਬਿਲਕੁਲ ਬਿਲਕੁਲ।
ਔਰ ਜਿੱਥੇ ਜਿੱਥੇ ਮੇਰੇ ਪਹਿਲਾਂ ਤਾਂ ਮੈਂ ਗੀਤ ਲਿਖੇ ਔਰ ਇਕੱਠੇ ਕੀਤੇ, ਮੇਰੇ ਸਰੋਤੇ ਕਿੱਥੇ ਕਿੱਥੇ ਬੈਠੇ ਆ, ਹੁਣ ਮੈਂ ਉਹਨਾਂ ਨੂੰ ਇਕੱਠੇ ਕਰ ਰਿਹਾ, ਇਹੀ ਮੇਰੇ ਸਰਮਾਇਆ ਜੀ।
ਹੂੰ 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 ਤੇ ਹੁਣ ਮੈਂ ਸਾਡੀਆਂ ਤਾਂ ਜਿਵੇਂ ਪਹਿਲਾਂ ਵੀ ਮੈਂ ਕਹਿ ਚੁੱਕਿਆ ਦੁਆਵਾਂ ਨੇ ਤੁਹਾਡੀ ਜਿਵੇਂ ਕਲਮ ਦਾ ਪ੍ਰਵਾਹ, ਤੁਹਾਡੀਆਂ ਸੋਚਾਂ ਦਾ, ਤੁਹਾਡੀ ਵਲਵਲਿਆਂ ਦਾ ਪ੍ਰਵਾਹ ਇਸੇ ਤਰ੍ਹਾਂ ਹੀ ਵਗਦਾ ਰਹੇ, ਵਹਿੰਦਾ ਰਹੇ, ਤੇ ਕਲ ਕਲ ਜਿਵੇਂ ਪਾਣੀ ਦਾ ਚਸ਼ਮਾ ਚੱਲਦਾ ਉਸੇ ਤਰ੍ਹਾਂ ਤੁਹਾਡੇ ਗੀਤ
ਹਾਂਜੀ, ਝਰਨਾ। ਹਾਂਜੀ
ਮਤਲਬ ਸਾਡੇ ਤੱਕ ਪਹੁੰਚਦੇ ਰਹਿਣ, ਕਿਉਂਕਿ ਮੈਂ ਤੁਹਾਡਾ ਇੱਕ ਸਰੋਤਾ ਹੈਗਾ ਤੁਹਾਡੇ ਗੀਤਾਂ ਦਾ ਔਰ ਪ੍ਰਸ਼ੰਸਕ ਹੈਗਾ।
ਹਾਂਜੀ,
ਤੇ ਅੰਤ ਦੇ ਵਿੱਚ ਕੋਈ ਆਪਣੇ ਵੱਲੋਂ ਕੋਈ ਗੱਲ ਕਹਿਣੀ ਚਾਹੋਗੇ?
ਮੈਂ ਇਹੀ ਗੱਲ ਕਹੂੰਗਾ, ਮੇਰੇ ਸਰੋਤਿਆਂ ਨੇ ਮੇਰੇ ਗੀਤਾਂ ਨੂੰ ਬਹੁਤ ਪਿਆਰ ਦਿੱਤਾ ਔਰ ਤੁਹਾਡੇ ਕਰਕੇ ਹੀ, ਜਿਸ ਤਰ੍ਹਾਂ ਮੈਨੂੰ ਗਿੱਲ ਸਾਹਿਬ ਨੇ ਸਵਾਲ ਕੀਤਾ ਸੀ ਵੀ ਤੁਸੀਂ ਦੂਜੇ ਪਾਸੇ ਨਹੀਂ ਵਹੇ, ਆਪਣੇ ਉਦੇਸ਼ ਤੋਂ ਨਹੀਂ ਹਟੇ। ਉਹ ਸਰੋਤਿਆਂ ਦੇ ਪਿਆਰ ਸਦਕਾ ਹੀ ਮੈਂ ਤੁਹਾਡੇ ਨਾਲ ਮਤਲਬ ਨਿਭਦਾ ਰਿਹਾ। ਅਤੇ ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ, ਜਿਸ ਤਰ੍ਹਾਂ ਪਹਿਲਾਂ ਪਿਆਰ ਬਖਸ਼ਿਆ ਇਸ ਤਰ੍ਹਾਂ ਹੀ ਪਿਆਰ ਬਖਸ਼ਿਓ, ਮੈਨੂੰ ਆਪਣੇ ਦਿਲ 'ਚ ਵਸਾਈ ਰੱਖਿਓ, ਮੈਨੂੰ ਸੋਹਣੇ ਸੋਹਣੇ ਗੀਤ ਲਿਖਣ ਦੇ ਮਤਲਬ ਉਤਸ਼ਾਹਤ ਕਰਦੇ ਰਹੋ, ਮੇਰੇ ਦਿਲ 'ਚ ਵਸੇ ਰਹੋ, ਮੈਂ ਤੁਹਾਡੇ ਦਿਲ ਦੇ ਨੇੜੇ ਕਰੀਬ ਰਵਾਂ ਅਤੇ ਆਪ ਸਿਹਤਯਾਬ ਰਹੋ, ਜਿੰਦਾਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਬਸ ਪਰਮਾਤਮਾ ਅੱਗੇ ਮੇਰੀ ਇਹੀ ਕਾਮਨਾ ਜੀ।
ਵਾਕਈ ਤੁਸੀਂ ਸਾਡੇ ਦਿਲ 'ਚ ਵਸਦੇ ਹੋ। ਅੱਜ ਇਸ ਪ੍ਰੋਗਰਾਮ ਨੂੰ ਇੱਥੇ ਹੀ ਸੰਪੂਰਨ ਕਰਦੇ ਹਾਂ। ਮੋਹਨ ਗਿੱਲ ਵੱਲੋਂ ਇੱਕ ਵਾਰ ਤੁਹਾਡਾ ਸਾਰਿਆਂ ਨੂੰ ਹੀ ਬਹੁਤ ਹੀ ਪਿਆਰ ਅਤੇ ਸਤਿਕਾਰ।